ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਕ੍ਰੋਸ ਅੰਗ 'ਚ ਬੈੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ।
ਨਾਮ ਹਰਦੀਪ ਬਾਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਵੀਰੇ।
ਪਹਿਲਾਂ ਵੀਡੀਓ ਪਾਈ ਸੀ ਵੀਰੇ, ਬਹਿੜ ਵੇਗੀ ਸੀ ਆਪਣੀ?
ਹਾਂਜੀ ਵੀਰ, ਵੇਖੀ।
ਤੇ ਜਿਹੜੀ ਆਪਾਂ ਸਕਰੀਨ ਤੇ ਵੀਰੇ ਬਹਿੜ ਦੇਖਣੇ, ਕੈ ਦਿਨਾਂ ਦਾ ਸੂਆ ਇਹਦਾ?
ਇਹਦਾ ਬਈ ਇਹ ਚੌਥਾ ਦਿਨ ਆ।
ਚੌਥਾ ਦਿਨ ਸੂਈ ਨੂੰ, ਮਗਰ ਬੱਚਾ ਕੀ ਹੈ?
ਵੱਛੀ ਹੈ ਵੀਰ।
ਦੋਸਤੋ, ਕ੍ਰੋਸ ਅੰਗ 'ਚ ਬੈੜ ਹੈ, ਮਗਰ ਵੱਛੀ ਹੈਗੀ ਜਰਸੀ ਕ੍ਰੋਸ ਅੰਗ 'ਚ। ਤੇ ਹਰਦੀਪ, ਹਾਜ਼ਰ ਦੁੱਧ ਕਿੰਨਾ ਹੈ?
12 ਕਿਲੋ ਆ ਵੀਰ।
12 ਕਿਲੋ ਦੁੱਧ ਹਾਜ਼ਰ ਹੈ।
ਹਾਂਜੀ।
ਤੇ ਰੇਟ ਬਿਲਕੁਲ ਲੈਣ ਦੇਣ ਵਾਲਾ ਹੋਊਗਾ?
ਲੈਣ ਦੇਣ ਵਾਲਾ ਬਈ।
ਤੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈ ਨੂੰ ਚੈੱਕ ਕਰਵਾ ਦੀ। ਦੋਸਤੋ, ਰੇਟ ਹੋਊਗਾ ਬਿਲਕੁਲ ਐਨ ਲੈਣ ਦੇਣ ਵਾਲਾ। 12 ਕਿਲੋ ਵੀਰ ਕਹਿੰਦਾ ਦੁੱਧ ਆ। ਤੇ ਦੁੱਧ ਹਰਦੀਪ ਕਿਹੋ ਜਿਹਾ ਵੀਰੇ?
ਦੁੱਧ ਵੀਰੇ ਜਮਾ ਚਿੱਟਾ ਐ ਮੈਂ ਸਰਗਾ।
ਦੋਸਤੋ, ਕ੍ਰੋਸ ਅੰਗ 'ਚ ਵਹਿੜਾ, ਤੁਹਾਨੂੰ ਆਪ ਨੂੰ ਪਤਾ ਵੀ ਕ੍ਰੋਸ ਅੰਗ 'ਚ ਜਿਹੜੀਆਂ ਵਹਿੜਾਂ ਹੁੰਦੀਆਂ ਨੇਗੀਆਂ, ਉਹਨਾਂ ਦਾ ਦੁੱਧ
ਵੱਛੀ ਆਉਂਦੀ।
ਮੱਝਾਂ ਵਰਗਾ ਹੀ ਹੁੰਦਾਗਾ। ਖੋਲ ਕੇ ਗੇੜਾ ਦੁਬਾਰੇ ਤੋਂ ਸੀਲ ਸੰਤ ਵਹਿੜਾ ਇੰਨੀ ਹੈ, ਮੰਨ ਲਓ ਵੀ ਜਿੱਥੇ ਲੱਤ ਧਰ ਲਈ, ਜਿਹੜੇ ਹਿਸਾਬ ਨਾਲ ਕ੍ਰੋਸ ਵਹਿੜਾਂ ਮੰਨ ਲਓ ਵੀ ਔਲ ਊਲ ਕਰਦੀਆਂ ਨੇ, ਜਮਾ ਬਿਲਕੁਲ ਵੀ ਕੋਈ ਔਲ ਨਹੀਂ ਗੀ ਵਹਿੜ ਦੇ। ਸੀਲ ਸੰਤ ਠੰਡੇ ਸੁਭਾਅ ਵਾਲੀ ਵਹਿੜ ਆ, ਬਰੀਕ ਸਕਿਨ ਤੇ ਮੀਡੀਅਮ ਸਾਈਜ਼ ਚ ਬੱਤ ਦਾ ਕੱਦ ਹੈਗਾ ਵਹਿੜ ਦਾ, ਕੋਈ ਜ਼ਿਆਦਾ ਵੱਡੀ ਨਹੀਂ। ਬਿਲਕੁਲ ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਤੇ ਹੁਣ 12 ਕਿਲੋ ਹਰਦੀਪ ਹੈਗਾ ਦੁੱਧ?
ਹਾਂਜੀ ਵੀਰ, ਹੈਗਾ।
ਚੋ ਕੇ ਦੇ ਦਾਂਗੇ ਦੋ ਟਾਈਮ?
ਹਾਂਜੀ ਵੀਰ।
ਦੋਸਤੋ, ਵੀਰ ਕਹਿੰਦਾ ਹੁਣ 12 ਕਿਲੋ ਦੁੱਧ ਐਨ ਕੰਡੇ ਵਾਲਾ ਹਾਜ਼ਰ ਆ, ਦੋ ਟਾਈਮ ਚੋ ਕੇ। ਤੇ ਸਵੇਰ ਦੀ ਚਵਾਈ ਹਰਦੀਪ ਕਿੰਨੇ ਕੁ ਵਜੇ ਹੋਈ ਹੋਈ ਵੀਰੇ?
ਸਵੇਰੇ ਬਈ ਇਹ ਚੋਈ ਆ, 6:30 ਵਜੇ ਚੋਈ ਆ।
ਦੋਸਤੋ, ਕੰਪੈਕਟ ਅਡਰ, ਮੁੱਠੀ ਵਾਲਾ ਥਣ, ਸਵੇਰ ਦੀ ਚਵਾਈ ਵੀਰ ਕਹਿੰਦਾ 6 ਵਜੇ ਦੇ ਲਗਭਗ ਹੋਈ ਹੋਈ ਆ। ਬੱਚਾ ਛੱਡ ਕੇ ਆਪਾਂ ਤੁਹਾਨੂੰ ਹੁਣ ਧਾਰਾਂ ਮਾਰ ਕੇ ਚਵਾ ਕੇ ਦਿਖਾਵਾਂਗੇ। ਹਰਦੀਪ, ਬੱਚਾ ਛੱਡ ਲੈ ਵੀਰੇ।
ਛੱਡ ਦੇ ਵੀਰ, ਬਹੁਤ ਠੰਡੀ ਸੀਲ ਆ, ਚੱਕਰੀ ਨਹੀਂ ਕੋਈ ਨਿਆਣਾ ਪਾ
ਦੋਸਤੋ, ਜਿਵੇਂ ਕ੍ਰੋਸ ਅੰਗ 'ਚ ਵਹਿੜਾ ਵੀ ਗਰਮੀ ਹੁੰਦੀਆਂ ਨੇ ਅਕਸਰ ਕ੍ਰੋਸ ਵਹਿੜਾਂ, ਉਸ ਵਰਕਾ ਹੀ ਪਾੜ ਦਿਓ।
ਇਹ
ਸੀਲ ਸੰਤ ਠੰਡੇ ਸੁਭਾਅ ਵਾਲੀ ਹੈਗੀ, ਕੱਲੀ ਖੜੀ ਹੈ, ਕੋਈ ਅੱਚ ਵੀ ਨਹੀਂ ਕਰਦੀ, ਕੋਈ ਔਲੋਂ ਨਹੀਂ ਕਰਦੀ, ਕੋਈ ਔਲ ਨਹੀਂ ਕਰਦੀ।
ਪੱਟ ਪੁੱਟ ਬਹੁਤ ਚੰਗਾ ਲੱਗਾ ਬਈ।
ਤੇ ਚਵਾਈ ਦੀ ਮੋਟੀ ਹੈ ਵੀਰੇ?
ਪੂਰੀ ਬਾਈ, ਮੈਸਾਂ ਵਰਗੀ ਆ, ਮੋਟੀ ਪੂਰੀ ਉਂਗਲ ਵਰਗੀ ਧਾਰ।
ਦੋਸਤੋ, ਚਵਾਈ ਦੀ ਹੈਗੀ ਆ, ਵੀਰ ਕਹਿੰਦਾ ਓਕੇ। ਛੱਡ ਕੇ ਬੱਚਾ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਆਹ ਦੇਖ ਸਕਦੇ ਹੋ ਨਿਆਣਾ ਆਪਾਂ ਤੁਹਾਨੂੰ ਪ੍ਰੋਪਰ ਪਾ ਕੇ ਦਿਖਾਤਾ, ਵੱਛੀ ਆਪਾਂ ਤੁਹਾਨੂੰ ਚੁੰਗਦੀ ਦਿਖਾਤੀ ਤੇ ਹੁਣ ਮਾਰ ਕੇ ਦਿਖਾਵਾਂਗੇ ਧਾਰਾਂ ਤੇ ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਵੀਰ ਕਹਿੰਦਾ ਵੀ ਹੱਲਣ ਹਲਾਉਣ ਵਾਲੇ ਤਾਂ ਵਰਕ ਹੀ ਪਾੜ ਦਿਓ, ਧੱਕਾ ਦੇ ਕੇ ਸਾਈਡ ਤੇ ਕਰਨੀ ਪੈਂਦੀ ਹੈਗੀ। ਮੰਨ ਲਾ ਵੀ ਚੋਣ ਚਵਾ ਚ ਠੰਡੀ ਹੈ, ਮਤਲਬ ਕਹਿਣ ਦਾ।
ਕੋਈ ਵੀ ਚੋਈ ਵੀਰ, ਬੁੜੀ ਚੋਵੇ ਬੰਦਾ ਚੋਵੇ,
ਬੁੜੀ ਚੋਲੇ, ਬੰਦਾ ਚੋਲੇ, ਪੀੜੀ ਧਰ ਕੇ ਚੋਲਿਓ, ਬਿਨਾਂ ਪੀੜੀ ਤੋਂ ਚੋਲਿਓ, ਨਿਆਣਾ ਪਾਉਣਾ ਹੋਇਆ ਪਾ ਸਕਦੇ ਹੋ।
ਨਿਆਣਾ ਪਾਵੇ ਨਾ ਪਾਵੇ ਦੇਖ ਲਈ।
ਆਹ ਦੇਖ ਸਕਦੇ ਹੋ ਦੋਸਤੋ, ਮੁੱਠੀ ਵਾਲਾ ਥਣ ਤੇ ਚਵਾਈ ਹੈਗੀ ਆ ਬਿਲਕੁਲ ਐਨ ਫੋਕੀ।
ਇਹ ਮਗਰਲੇ ਸੀ ਵੀਰ, ਆ ਦੇ ਮੂਹਰਲੇ।
ਆ ਮੂਹਰਲਿਆਂ ਚੋਂ ਵੀ ਵੀਰ ਨੇ ਧਾਰਾਂ ਮਾਰਤੀਆਂ ਤੇ ਮਗਰਲਿਆਂ ਚੋਂ ਵੀ ਮਾਰਤੀਆਂ। ਲੈਣ ਦੇਣ ਵਾਲਾ ਰੇਟ 45,000 ਹਰਦੀਪ, ਪਰ ਮਾਨਤਾਨ ਹੋਊਗਾ ਦੋਸਤੋ, 45,000 ਚੋਂ ਮਾਨਤਾਨ ਫੁੱਲ ਹੋਊਗਾ, ਕੋਈ ਫਿਕਸ ਨਹੀਂ ਹੈਗਾ ਰੇਟ।
45,000 ਵੀਰ, ਮਾਨਤਾਨ ਘਰੇ ਆਏ ਦਾ ਫੁੱਲ ਕਰਾਂਗੇ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧਾਰਾਂ ਪ੍ਰੋਪਰ ਮਾਰ ਕੇ ਦਿਖਾਤੀਆਂ, ਬੱਚਾ ਤੁਹਾਨੂੰ ਲਾ ਕੇ ਦਿਖਾਤਾ। ਜੇ ਕਿਸੇ ਮੇਰੇ ਵੀਰ ਦੀ ਵਹਿੜ ਪਸੰਦ ਆਉਂਦੀ ਹੈ ਤਾਂ ਵੀਰਾਂ ਦੇ ਘਰੇ ਦੋਸਤੋ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰ ਲਓ। ਜੈਨੂਅਨ ਵਪਾਰ ਦਾ ਕੰਮ ਆ, ਕੋਈ ਧੋਖਾ ਧੜੀ ਵਾਲਾ ਨਹੀਂ, ਠੱਗੀ ਵਾਲਾ ਕੰਮ ਨਹੀਂ ਹੈਗਾ। ਵੀਰਾਂ ਦੇ ਘਰੇ ਇੱਕ ਟਾਈਮ ਵੀਡੀਓ ਕਾਲ ਤੇ ਚੋ ਲਿਓ ਦੋਸਤੋ, 2 ਟਾਈਮ ਆਪ ਤੁਸੀਂ ਘਰੇ ਆ ਕੇ ਚੋ ਸਕਦੇ ਹੋਗੇ। ਜੇ ਕਿਸੇ ਮੇਰੇ ਵੀਰ ਦੇ ਵਹਿੜ ਪਸੰਦ ਆਉਂਦੀ ਹੈ ਤਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 9872755610। ਸੀਲ ਸੰਤ ਠੰਡਾ ਸੁਭਾਅ ਵਹਿੜ ਦਾ, ਕ੍ਰੋਸ ਅੰਗ 'ਚ ਬਿਲਕੁਲ ਐਨ ਜੈਨੂਅਨ ਜਿਹਾ ਰੇਟ ਵੀਰ ਨੇ 45 ਕੀਤਾ, 45 ਕੋਈ ਫਿਕਸ ਨਹੀਂਗਾ। ਮਾਣ ਤਾਣ ਤੁਹਾਡਾ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।